ਇਸ ਨੂੰ ਲਾਉਣ ਦਾ ਕੀ ਕਾਰਨ ਹੈ ਤੇ ਇਸ ਨੂੰ ਮੈਂ ਕਿਉਂ ਨਹੀਂ ਇਸ ਟਾਈਮ ਯੂਜ਼ ਕਰ ਰਿਹਾ? ਸਤਿ ਸ੍ਰੀ ਅਕਾਲ ਜੀ। ਤੁਸੀਂ ਪੋਸਟਰ ਦੇਖ ਹੀ ਲਿਆ ਹੋਣਾ। ਹਰ ਵਾਰ ਦੀ ਤਰ੍ਹਾਂ ਆਪਾਂ ਇੱਕ ਹੋਰ ਘੈਂਟ ਵੀਡੀਓ, ਹੋਰ ਜਾਣਕਾਰੀ ਵਾਲੀ ਵੀਡੀਓ ਤੁਹਾਡੇ ਲਈ ਲੈ ਕੇ ਫੇਰ ਹਾਜ਼ਰ ਹਾਂ। ਜਿਵੇਂ ਕਿ ਪੋਸਟਰ ਦੇ ਵਿੱਚ ਦੇਖਿਆ ਤੁਸੀਂ ਕਿ ਕਿਹੜਾ ਮਾਈਕ ਘੈਂਟ ਹੈ। ਮਾਈਕ ਦਾ ਮਤਲਬ ਹੈਗਾ ਆਵਾਜ਼। ਜੇਕਰ ਆਪਾਂ ਵੀਡੀਓ ਬਣਾ ਰਹੇ ਹਾਂ ਤਾਂ ਵੀਡੀਓ ਦੇ ਵਿੱਚ ਅਗਰ ਚੰਗੀ ਆਵਾਜ਼ ਨਹੀਂ ਹੈਗੀ ਤਾਂ ਉਹ ਵੀਡੀਓ ਇੱਕ ਤਰ੍ਹਾਂ ਦੀ ਫਿੱਕੀ ਫਿੱਕੀ ਲੱਗਦੀ ਹੈ। ਜਿਵੇਂ ਕਹਿ ਦਈਏ ਆਪਾਂ, ਜਿਵੇਂ ਆਪਾਂ ਦਾਲ ਸਬਜ਼ੀ ਬਣਾ ਲਈਏ ਤੇ ਦਾਲ ਸਬਜ਼ੀ ਦੇ ਵਿੱਚ ਲੂਣ ਮਿਰਚ ਨਾ ਪਾਈਏ, ਇਸ ਤਰੀਕੇ ਨਾਲ ਹੀ ਮਿੱਤਰੋ ਵੀਡੀਓ ਦੇ ਵਿੱਚ ਆਵਾਜ਼ ਕਲੀਅਰ ਆਉਣੀ ਬਹੁਤ ਜ਼ਰੂਰੀ ਹੈ। ਜਿਹੜੇ ਅੱਜ ਮੈਂ ਤੁਹਾਨੂੰ ਦੋ ਮਾਈਕ ਦਿਖਾ ਰਿਹਾ, ਇਹ ਦੋਨੇ ਹੀ ਮਾਈਕ ਮੈਂ ਵਰਤੇ ਹੋਏ ਨੇ। ਇੱਕ ਮਾਈਕ ਤਾਂ ਮੇਰੇ ਕਾਲਰ ਤੇ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਕਿਹੜਾ ਮਾਈਕ ਹੈ ਇਹਦੇ ਬਾਰੇ ਵੀ ਦੱਸੂੰਗਾ ਤੇ ਦੂਸਰਾ ਮਾਈਕ ਕਿਹੜਾ, ਦੋਨਾਂ ਦੀ ਜਾਣਕਾਰੀ ਮੈਂ ਤੁਹਾਡੇ ਨਾਲ ਚੰਗੀ ਤਰੀਕੇ ਨਾਲ ਸਾਂਝੀ ਕਰੂੰਗਾ ਤਾਂ ਕਿ ਤੁਹਾਨੂੰ ਬਿਲਕੁਲ ਆਸਾਨੀ ਹੋਵੇ ਕਿਹੜਾ ਤੁਸੀਂ ਮਾਈਕ ਖਰੀਦਣਾ ਜਾਂ ਕਿਹੜਾ ਮਾਈਕ ਤੁਸੀਂ ਨਹੀਂ ਖਰੀਦਣਾ, ਕਿਸ ਮਾਈਕ ਦੀ ਆਵਾਜ਼ ਵਧੀਆ। ਮੈਂ ਆਪਣਾ ਤਜਰਬਾ ਤੁਹਾਡੇ ਨਾਲ ਸ਼ੇਅਰ ਕਰੂੰਗਾ। ਜਿਹੜੀਆਂ ਚੀਜ਼ਾਂ ਦੇ ਵਿੱਚ ਮੈਂ ਉਲਝਿਆ ਸੀ, ਤੁਹਾਨੂੰ ਬਿਲਕੁਲ ਨਹੀਂ ਉਲਝਣ ਦੇਵਾਂਗੇ। ਜਿਹੜੀ ਚੀਜ਼ ਤੁਹਾਨੂੰ ਚੰਗੀ ਲੱਗੀ ਉਹ ਤੁਸੀਂ ਸਿੱਧੀ ਜਾ ਕੇ ਬਾਏ ਕਰ ਲੈਣੀ ਆ। ਆਪਾਂ ਤੁਹਾਨੂੰ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਵਾਂਗੇ। ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਚੈਨਲ ਤੇ ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਆਜੋ ਫਿਰ ਦੋਨੇ ਮਾਈਕ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਸ ਟਾਈਮ ਮੇਰੇ ਕੋਲੇ ਦੋ ਮਾਈਕ ਨੇ। ਇਸ ਟਾਈਮ ਮੇਰੇ ਕੋਲੇ ਦੋ ਮਾਈਕ ਨੇ, ਤੁਸੀਂ ਦੇਖ ਸਕਦੇ ਹੋ। ਇੱਕ ਹੈਗਾ boya ਦਾ M1 ਤੇ ਦੂਸਰਾ ਹੈਗਾ, ਇਹਨੂੰ ਆਪਾਂ ਵਾਇਰਲੈਸ ਆ ਮਾਈਕ ਵੈਸੇ, ਇਹ ਚਾਈਨਾ ਮੇਡ ਚ ਆ ਜਾਂਦਾ। ਇਹ ਹੈਗਾ ਵਾਇਰਲੈਸ ਮਾਈਕ ਤੇ ਇਹ ਹੈਗਾ boya ਦਾ M1 mic. ਤੇ ਇਸ ਦੀ ਆਵਾਜ਼ ਤੁਸੀਂ ਮੇਰੇ ਕਾਲਰ ਤੇ ਲੱਗਿਆ ਹੋਇਆ ਜਿਹੜਾ ਮਾਈਕ ਇਹ ਹੀ ਹੈ। ਤੇ ਇਸ ਮਾਈਕ ਦੀ ਆਵਾਜ਼ boya M1 ਦੀ ਤੁਸੀਂ ਦੇਖ ਸਕਦੇ ਹੋ, ਸੁਣ ਸਕਦੇ ਹੋ। ਮੇਰੇ ਕਾਲਰ ਤੇ ਇਹੀ ਇਸ ਟਾਈਮ ਲੱਗਿਆ ਹੋਇਆ। ਇਸ ਦੀ ਆਵਾਜ਼ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨੀ ਕਲੀਅਰ ਹੈਗੀ ਆ। ਇਸ ਨੂੰ ਲਾਉਣ ਦਾ ਕੀ ਕਾਰਨ ਹੈ ਤੇ ਇਸ ਨੂੰ ਮੈਂ ਕਿਉਂ ਨਹੀਂ ਇਸ ਟਾਈਮ ਯੂਜ਼ ਕਰ ਰਿਹਾ, ਇਹ ਸਾਰੀਆਂ ਗੱਲਾਂ ਮੈਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀਆਂ ਕਰੂੰਗਾ। ਤਾਂ ਪਹਿਲਾਂ ਕਰਦੇ ਹਾਂ ਇਸ ਮਾਈਕ ਦੀ ਗੱਲ। ਇਸ ਦੇ ਵਿੱਚ ਆਪਾਂ ਨੂੰ ਇਦਾਂ ਬਾਕਸ ਖੋਲਾਂਗੇ ਆਪਾਂ, ਇਸ ਤਰੀਕੇ ਨਾਲ ਇਹਦੇ ਵਿੱਚ ਇਹ ਅਡਾਪਟਰ ਹੁੰਦਾ ਹੈ। ਤੇ ਅਡਾਪਟਰ ਜਦੋਂ ਆਪਾਂ ਖੋਲਾਂਗੇ, ਇਸ ਵਿੱਚ ਆਪਾਂ ਨੂੰ ਦੋ ਮਾਈਕ ਮਿਲ ਜਾਣਗੇ। ਇਸ ਤਰੀਕੇ ਨਾਲ ਦੋ ਮਾਈਕ ਹੁੰਦੇ ਆ ਇਹਦੇ ਵਿੱਚ ਤੇ ਇਹ ਹੁੰਦਾ ਇੱਕ ਟਰਾਂਸਮੀਟਰ। ਇਹ ਟਰਾਂਸਮੀਟਰ ਆਪਣੇ ਮੋਬਾਈਲ ਦੇ ਵਿੱਚ ਲੱਗੇਗਾ। ਜੇਕਰ ਤੁਹਾਡੇ ਕੋਲੇ ਐਂਡਰੋਇਡ ਹੈ ਤਾਂ ਐਂਡਰੋਇਡ ਵਿੱਚ ਲੱਗੇਗਾ। ਅਗਰ ਤੁਹਾਡੇ ਕੋਲੇ ਆਈਫੋਨ ਹੈਗਾ ਤਾਂ ਆਈਫੋਨ ਲਈ ਵੀ ਇਹਦੇ ਵਿੱਚ ਆਪਸ਼ਨ ਦਿੱਤਾ ਹੋਇਆ ਹੈਗਾ। ਆਈਫੋਨ ਲਈ ਇਹਦੇ ਵਿੱਚ ਇੱਕ OTG ਹੁੰਦੀ ਹੈ, ਮੈਂ ਤੁਹਾਨੂੰ ਦਿਖਾਉਣਾ। ਇਸ ਤਰੀਕੇ ਦਾ ਇੱਕ ਡੱਬੀ ਜਿਹੀ ਹੁੰਦੀ ਹੈ, ਇਹਦੇ ਵਿੱਚ ਆਹ OTG ਹੁੰਦੀ ਹੈ। ਇਸ OTG ਦੇ ਵਿੱਚ ਆਪਾਂ ਇਸ ਟਰਾਂਸਮੀਟਰ ਨੂੰ ਇਸ ਤਰੀਕੇ ਨਾਲ ਲਗਾਉਣਾ ਤੇ ਉਸ ਤੋਂ ਬਾਅਦ ਆਪਣੇ ਆਈਫੋਨ ਦੇ ਵਿੱਚ ਇਸ ਤਰੀਕੇ ਨਾਲ ਇਹਨੂੰ ਲਗਾ ਦੇਣਾ ਜਿੱਥੇ ਆਪਾਂ ਚਾਰਜ ਲਗਾਉਣੇ ਆ, ਤੇ ਉਸ ਤੋਂ ਬਾਅਦ ਇਹ ਕਨੈਕਟ ਹੋ ਜਾਂਦਾ। ਤਾਂ ਹੁਣ ਤੁਸੀਂ ਕਹੋਗੇ ਵੀ ਜੇ ਆਹ ਮਾਈਕ ਹੈਗਾ ਸੀਗਾ ਪਹਿਲਾਂ, ਫਿਰ ਤਾਂ ਆਪਾਂ ਨੂੰ ਦੂਜਾ M1 ਲਾਉਣ ਦੀ ਕੀ ਲੋੜ ਪੈ ਗਈ ਸੀ? ਤਾਂ ਇਹਦਾ ਕਾਰਨ ਦੋਸਤੋ ਇਹ ਹੈ ਵੀ ਇਸ ਦਾ ਮੈਨੂੰ ਲੱਗਿਆ ਕਿ ਥੋੜ੍ਹਾ ਜਿਹਾ ਬੈਟਰੀ ਬੈਕਅਪ ਘੱਟ ਆ।
ਜਿਵੇਂ ਹੁਣ ਤੁਹਾਨੂੰ ਪਤਾ ਹੀ ਆ, ਕੋਈ ਵੀ ਆਪਾਂ ਵੀਡੀਓ ਬਣਾਉਣੀ ਆ, ਉਹ ਵੀਡੀਓ ਦੇ ਵਿੱਚ ਟਾਈਮ ਵੀ ਲੱਗਦਾ। ਕਈ ਵਾਰ ਕੋਈ ਨਾ ਕੋਈ ਵਿੱਚ ਵਿਚਾਲੇ ਕੋਈ ਦਿੱਕਤ ਪਰੇਸ਼ਾਨੀ ਆ ਜਾਂਦੀ ਹੈ ਤਾਂ ਆਪਾਂ ਨੂੰ ਵੀਡੀਓ ਰੋਕਣੀ ਵੀ ਪੈਂਦੀ ਹੈ, ਪੌਜ਼ ਕਰਨੀ ਪੈਂਦੀ ਹੈ, ਫਿਰ ਤੋਂ ਵੀਡੀਓ ਸਟਾਰਟ ਕਰਨੀ ਪੈਂਦੀ ਹੈ। ਇਸ ਤਰੀਕੇ ਨਾਲ ਕਾਫੀ ਟਾਈਮ ਲੱਗ ਜਾਂਦਾ। ਤਾਂ ਜਦੋਂ ਇਹ ਮੇਰੇ ਮਾਈਕ ਲਾਇਆ ਹੁੰਦਾ ਸੀ ਤਾਂ ਕਈ ਵਾਰ ਇਹ ਵਿੱਚ ਵਿਚਾਲੇ ਲੋਅ ਮਾਰ ਜਾਂਦਾ ਸੀਗਾ, ਉਸ ਕਰਕੇ ਆਵਾਜ਼ ਆਉਣੋਂ ਹਟ ਜਾਂਦੀ ਸੀ। ਕਈ ਵਾਰ ਤਾਂ ਮੇਰੇ ਨਾਲ ਦਿੱਕਤ ਇਹ ਆਈ ਆ ਵੀ ਮੈਂ ਵੀਡੀਓ ਬੋਲਤੀ ਪੂਰੀ, ਉਸ ਤੋਂ ਬਾਅਦ ਜਦੋਂ ਮੈਂ ਵੀਡੀਓ ਚੈੱਕ ਕਰੀ ਤਾਂ ਉਸ ਵੀਡੀਓ ਦੇ ਵਿੱਚ ਐਂਡ 'ਤੇ ਆਵਾਜ਼ ਹੀ ਨਹੀਂ ਸੀ ਆਈ। ਇਹ ਦਿੱਕਤ ਮੇਰੇ ਨਾਲ ਦੋ ਤਿੰਨ ਵਾਰੀ ਹੋਈ, ਤਾਂ ਕਰਕੇ ਮੈਨੂੰ ਇਹ boya ਦਾ M1 mic ਲਿਆਉਣਾ ਪਿਆ। ਇਹਦਾ ਫਾਇਦਾ ਇਹ ਆ ਵੀ ਇਹਦੇ ਵਿੱਚ ਇੱਕ ਤਾਂ ਇਹ ਵਾਇਰ ਵਾਲਾ ਹੀ ਆ, ਵਾਇਰ ਸਿੱਧੀ ਮੋਬਾਈਲ ਦੇ ਵਿੱਚ ਕਨੈਕਟ ਹੋ ਜਾਂਦੀ ਆ, ਬੈਟਰੀ ਵਾਲਾ ਕੋਈ ਚੱਕਰ ਹੀ ਹੈ ਨਹੀਂ। ਹਾਂ, ਬੈਟਰੀ ਦਿੱਤੀ ਹੁੰਦੀ ਹੈ, ਉਹ ਬੈਟਰੀ ਇਸ ਕਰਕੇ ਦਿੱਤੀ ਹੁੰਦੀ ਹੈ, ਛੋਟਾ ਜਿਹਾ ਸੈੱਲ ਹੁੰਦਾ ਇੱਕ, ਉਹ ਸੈੱਲ ਇਸ ਕਰਕੇ ਦਿੱਤਾ ਹੁੰਦਾ ਅਗਰ ਆਪਾਂ ਇਹਨੂੰ ਕੈਮਰੇ ਨਾਲ ਕਨੈਕਟ ਕਰਨਾ। boya M1 ਕੈਮਰੇ ਨਾਲ ਵੀ ਕਨੈਕਟ ਹੁੰਦਾ ਹੈ, ਇਹ ਵੀ ਧਿਆਨ ਦੇ ਵਿੱਚ ਰੱਖਿਓ। ਇਹਦੀ ਤਾਰ ਵਾਇਰ ਮੈਂ ਦਿਖਾਵਾਂ ਜੇ ਤੁਹਾਨੂੰ, ਇਹ ਵੀ ਕਾਫੀ ਲੰਮੀ ਹੁੰਦੀ ਆ, ਵਾਇਰ ਵੀ ਕਾਫੀ ਲੰਮੀ ਹੁੰਦੀ ਆ। ਅਗਰ ਤੁਸੀਂ ਦੂਰ ਤੱਕ ਬੈਠ ਕੇ ਵੀ ਵੀਡੀਓ ਬਣਾਉਣੀ ਆ ਤਾਂ ਤੁਸੀਂ ਬਣਾ ਸਕਦੇ ਹੋ। ਆਵਾਜ਼ ਦੀ ਤੁਸੀਂ ਕਲੀਅਰਟੀ ਇਹਦੀ ਦੇਖ ਹੀ ਰਹੇ ਹੋ। ਮੈਨੂੰ ਇਹਦਾ ਰਿਜ਼ਲਟ ਕਾਫੀ ਹੱਦ ਤੱਕ ਵਧੀਆ ਲੱਗਿਆ, ਬਾਕੀ ਤੁਸੀਂ ਵੀ ਦੱਸਿਓ। ਮੈਂ ਤੁਹਾਨੂੰ ਦੋਨੇ ਮਾਈਕ ਦੀ ਆਵਾਜ਼ ਵੀ ਚੈੱਕ ਕਰਾਊਂਗਾ। ਇਸ ਮਾਈਕ ਦੀ ਆਵਾਜ਼ ਤਾਂ ਤੁਸੀਂ ਦੇਖ ਹੀ ਰਹੇ ਹੋ, ਸੁਣ ਰਹੇ ਹੋ। ਇਸ ਮਾਈਕ ਦੀ ਆਵਾਜ਼ ਵੀ ਤੁਸੀਂ ਆਹ ਦੇਖਿਓ, ਹੁਣ ਵੀਡੀਓ ਇਹਦੇ ਵਿੱਚ ਤੁਸੀਂ ਚੈੱਕ ਕਰਿਓ।
ਤਾਂ ਦੋਸਤੋ, ਹੁਣ ਤੁਸੀਂ ਸੁਣ ਰਹੇ ਹੋ ਇਸ ਮਾਈਕ ਦੀ ਆਵਾਜ਼, ਮਤਲਬ ਇਸ ਚਾਈਨਾ ਮੇਡ ਮਾਈਕ ਦੀ ਆਵਾਜ਼ ਸੁਣ ਰਹੇ ਹੋ ਤੁਸੀਂ। ਦੋਨਾਂ ਦੀ ਆਵਾਜ਼ ਦਾ ਕੰਪੇਅਰ ਜਾਂ ਡਿਫਰੈਂਸ ਜਾਂ ਕਹਿ ਲਈਏ ਫਰਕ ਤੁਸੀਂ ਆਪੇ ਸੁਣ ਲਿਓ, ਤੁਹਾਨੂੰ ਪਤਾ ਲੱਗ ਜਾਏਗਾ ਕਿ ਇਸ ਮਾਈਕ ਦੀ ਆਵਾਜ਼ ਦੀ ਕਲੀਅਰਟੀ ਜਾਂ ਕਹਿ ਲਈਏ ਵੀ ਕੁਆਲਿਟੀ ਕਿਸ ਤਰੀਕੇ ਦੀ ਹੈ। ਦੋਨਾਂ ਦੀਆਂ ਮੈਂ ਤੁਹਾਨੂੰ ਚੰਗੀਆਂ ਚੀਜ਼ਾਂ ਜਾਂ ਮਾੜੀਆਂ ਚੀਜ਼ਾਂ ਮੈਂ ਤੁਹਾਨੂੰ ਉਹ ਵੀ ਦੱਸਤੀਆਂ। ਤੁਸੀਂ ਜਿਹੜਾ ਵੀ ਮਾਈਕ ਖਰੀਦਣਾ, ਦੋਨੇ ਮਾਈਕ ਆਪੋ ਆਪਣੀ ਜਗ੍ਹਾ ਦੋਨੇ ਵਧੀਆ ਨੇ, ਬਾਕੀ ਡਿਸਾਈਡ ਤੁਸੀਂ ਕਰਨਾ ਕਿ ਕਿਹੜਾ ਮਾਈਕ ਖਰੀਦਣਾ।
ਬਾਕੀ ਮੈਨੂੰ boya M1 mic ਇਸ ਕਰਕੇ ਵਧੀਆ ਲੱਗਿਆ ਕਿਉਂਕਿ ਇੱਕ ਤਾਂ ਇਹਦੀ ਆਵਾਜ਼ ਕਲੀਅਰ ਹੈ, ਦੂਸਰਾ ਇਹਦੇ ਵਿੱਚ ਕੋਈ ਬੈਟਰੀ ਵਾਲਾ ਦਿੱਕਤ ਹੈ ਨਹੀਂ, ਪਰੇਸ਼ਾਨੀ ਹੈ ਨਹੀਂ ਕਿ ਬੈਟਰੀ ਯਾਰ ਲੋਅ ਮਾਰ ਜਾਏਗਾ, ਆਪਾਂ ਨੂੰ ਛੇਤੀ ਛੇਤੀ ਵੀਡੀਓ ਬਣਾਉਣੀ ਪਏਗੀ। ਇਸ ਚੀਜ਼ ਦੀ ਵੀ ਇਹਦੇ ਵਿੱਚ ਕੋਈ ਪਰੇਸ਼ਾਨੀ ਹੈ ਨਹੀਂ ਗੀ। ਤੁਸੀਂ ਮੌਜ ਨਾਲ ਰਿਲੈਕਸ ਹੋ ਕੇ ਆਪਣੀ ਵੀਡੀਓ ਬਣਾ ਸਕਦੇ ਹੋ। ਬਾਕੀ ਰਹੀ ਗੱਲ ਇਹਨਾਂ ਨੂੰ ਖਰੀਦਣ ਦੀ, ਤੁਸੀਂ Flipkart ਤੋਂ ਜਾ ਕੇ ਜਾਂ Amazon ਦੇ ਉੱਤੋਂ ਜਾ ਕੇ ਇਹ ਦੋਨੇ ਮਾਈਕ ਖਰੀਦ ਸਕਦੇ ਹੋ। ਮੈਂ ਲਿੰਕ ਵੀ ਥੱਲੇ ਦੇ ਦੂੰਗਾ। ਹੁਣ ਆ ਗਈ ਰੇਟ ਦੀ ਗੱਲ, ਪ੍ਰਾਈਸ ਦੀ ਗੱਲ। ਆਪਾਂ ਕਿਤੇ ਨਾ ਕਿਤੇ ਸੋਚਦੇ ਹੁੰਦੇ ਹਾਂ ਵੀ ਆਪਣਾ ਖਰਚਾ ਵੀ ਘੱਟ ਹੋਵੇ ਤੇ ਆਪਣਾ ਵੀਡੀਓ ਦਾ ਰਿਜ਼ਲਟ ਵੀ ਵਧੀਆ ਨਿਕਲ ਕੇ ਆਵੇ, ਤਾਂ ਤੁਸੀਂ ਸਹੀ ਵੀਡੀਓ ਦੇਖ ਰਹੇ ਹੋ। ਹਰ ਇੱਕ ਚੀਜ਼ ਦਾ ਹੱਲ ਤੁਹਾਨੂੰ ਇਸ ਚੈਨਲ ਤੇ ਆਪਣੇ ਕੋਲੋਂ ਮਿਲੇਗਾ, ਉਹ ਵੀ ਘੱਟ ਬਜਟ ਦੇ ਵਿੱਚ। ਹੁਣ ਦੋਨੇ ਮਾਈਕ ਦੀ ਗੱਲ ਕਰ ਲੈਂਦੇ ਹਾਂ। ਇਹ ਜਿਹੜਾ ਚਾਈਨਾ ਮੇਡ ਮਾਈਕ ਹੈਗਾ, ਇਹ ਮੈਂ ਇੱਥੋਂ ਆਪਣੇ ਲੋਕਲ ਸ਼ਹਿਰ ਤੋਂ ਦੁਕਾਨ ਤੋਂ ਖਰੀਦਿਆ ਸੀਗਾ। ਇਹ ਮੈਨੂੰ ਪਿਆ ਸੀਗਾ ਨੀਅਰ 900 ਦੇ ਕਰੀਬ, 900 ਦੇ ਕਰੀਬ ਪਿਆ ਸੀਗਾ। ਇਹਦੇ ਨਾਲ ਮੈਂ ਕਾਫੀ ਸ਼ੁਰੂਆਤੀ ਵੀਡੀਓ ਮੈਂ ਇਹਦੇ ਨਾਲ ਹੀ ਬਣਾਈਆਂ, ਕਾਫੀ ਬਣਾਈਆਂ। ਇਹੋ ਜਿਹੀ ਗੱਲ ਨਹੀਂ ਕਿ ਇਹਦਾ ਰਿਜ਼ਲਟ ਬਿਲਕੁਲ ਹੀ ਬੇਕਾਰ ਆ, ਆਵਾਜ਼ ਬਿਲਕੁਲ ਠੀਕ ਹੈ ਇਹਦੀ। ਇਸ ਤਰੀਕੇ ਨਾਲ ਜਿਵੇਂ ਆਪਾਂ ਸ਼ੁਰੂਆਤ ਕਰਨੀ ਆ ਤਾਂ ਇਹਦੇ ਲਈ ਇਹ ਵੀ ਵਧੀਆ, ਠੀਕ ਆ। ਦੂਸਰੀ ਗੱਲ ਆ ਗਈ, ਦੂਜਾ ਹੈਗਾ boya M1।
ਇਹ ਮਾਈਕ ਮੈਂ boya ਦੀ ਅਫੀਸ਼ੀਅਲੀ ਹੈ ਜਿਹੜੀ ਵੈਬਸਾਈਟ ਆ, ਉਹਨਾਂ ਤੋਂ ਮੰਗਵਾਇਆ ਸੀਗਾ ਔਨਲਾਈਨ। ਇਹ ਵੀ ਮੈਨੂੰ ਦੋਸਤੋ 900 ਦੇ, 950 ਦੇ I think ਕਰੀਬ ਹੀ ਪਿਆ ਗਾ। ਦੋਨਾਂ ਦਾ ਰੇਟ ਸੇਮ ਆ, ਦੋਨਾਂ ਦੀ ਕੁਆਲਿਟੀ ਦੇ ਵਿੱਚ ਤੁਸੀਂ ਫਰਕ ਦੇਖ ਹੀ ਰਹੇ ਹੋਵੋਗੇ। ਬਾਕੀ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸਤੀਆਂ, ਉਹ ਤੁਸੀਂ ਨੋਟ ਕਰ ਲਿਓ ਵੀ ਕਿਹਦਾ ਕੀ ਬੈਨੀਫਿਟ ਆ ਤੇ ਕਿਹਦਾ ਕੀ ਨੁਕਸਾਨ ਹੈਗਾ ਮਾਈਕ ਦਾ, ਹਨਾ। ਉਹ ਚੀਜ਼ਾਂ ਵੀ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਬਾਕੀ ਜਿਹੜੀ ਚੀਜ਼ ਤੁਹਾਨੂੰ ਚੰਗੀ ਲੱਗੀ, ਖਰੀਦਣੀ ਤੁਸੀਂ ਉਹੀ ਆ, ਤੁਹਾਡੇ ਮਨ ਦੀ ਇੱਛਾ, ਜਿਵੇਂ ਤੁਸੀਂ ਚਾਹੋਗੇ। ਬਾਕੀ ਕੋਈ ਹੋਰ ਸਵਾਲ ਤੁਹਾਡੇ ਮਨ ਦੇ ਵਿੱਚ ਮਾਈਕ ਨੂੰ ਲੈ ਕੇ ਹੋਵੇ, ਚੈਨਲ YouTube ਪ੍ਰਤੀ ਹੋਵੇ, ਕੋਈ ਵੀ ਕਿਸੇ ਵੀ ਤਰੀਕੇ ਦਾ ਤੁਹਾਡੇ ਮਨ ਦੇ ਵਿੱਚ ਸਵਾਲ ਹੋਵੇ, ਆਪਾਂ ਤੁਹਾਨੂੰ ਹੱਲ ਕਰਕੇ ਦੇਵਾਂਗੇ ਤੇ ਘੱਟ ਤੋਂ ਘੱਟ ਬਜਟ ਦੇ ਵਿੱਚ ਹਰ ਚੀਜ਼ ਤੁਹਾਡੀ ਹੱਲ ਕਰਕੇ ਦੇਵਾਂਗੇ, ਜਿੰਨਾ ਕੁ ਆਪਾਂ ਨੂੰ ਨੌਲੇਜ ਹੈਗੀ ਹੈ ਜਾਂ ਜਿੰਨਾ ਕੁ ਆਪਾਂ ਤਜਰਬਾ ਹੁਣ ਤੱਕ ਦਾ ਕਰਿਆ। ਬਾਕੀ ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਵੀਡੀਓ ਤੁਹਾਡੇ ਕੋਲੇ ਪਹਿਲਾਂ ਪਹੁੰਚ ਸਕੇ, ਨੋਟੀਫਿਕੇਸ਼ਨ ਤੁਹਾਡੇ ਕੋਲੇ ਵੀਡੀਓ ਦਾ ਪਹਿਲਾਂ ਪਹੁੰਚ ਸਕੇ। ਬਾਕੀ ਜਿਉਂਦੇ ਵਸਦੇ ਰਹੋ, ਧੰਨਵਾਦ।